ਜੋ ਉਹਨਾਂ ਨੇ ਦੱਸਿਆ ਕਰੇ ਵੀ ਸਭ ਤੋਂ ਪਹਿਲਾਂ ਮੇਰੇ ਧਮਾਲਾ ਸਾਹਿਬ ਦੀ ਮੇਰੇ ਕਿਸ ਖੋ ਖੋ ਤੇ ਫੜਕੇ ਕਿਸ ਠੀਕ ਜਦੋਂ ਆਪਾਂ ਕਹਿੰਦੇ ਆ ਫੜਕੇ ਖੋਏ ਨੇ ਖੋਣ ਤੋਂ ਬਾਅਦ ਉਹਨਾਂ ਨੇ ਦੱਸਿਆ ਰਾਜ ਸਾਹਿਬ ਦੀ ਸੱਜੇ ਠੁੱਡੇ ਮਾਰੇ ਨੇ ਠੁੱਡੇ ਇਸ ਲਾਭ ਤੇ ਮਾਰੇ ਨੇ ਆਹ ਜਿਹੜੀ ਅੱਖ ਮੈਂ ਵੇਖੀ ਐ ਆ ਅੱਖ ਤੇ ਆ ਇੰਨੀ ਕਾਲੀ ਅੱਖ ਹੋਈ ਮਤਲਬ ਕੀ ਵੀ ਉਹਨਾਂ ਨੇ ਅਣਮਨੁੱਖੀ ਇਸ ਤਰੀਕੇ ਦਾ ਤਸੱਦਦ ਕੀਤਾ ਵੀ ਜਿੱਥੇ ਕਿਸੇ ਨੇ ਠੁੱਡੇ ਸਿਰ 'ਚ ਮਾਰੇ ਨੇ ਕੰਕਾਰਾਂ ਦੀ ਬੇਅਦਬੀ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਬਸਤਰ ਤਾਰ ਕੇ ਉਹਨਾਂ ਤੁਸੀਂ ਕਹੋ ਵੀ ਉਹ ਉਹਨਾਂ ਦੇ ਨੰਗੇ ਤਨ ਤੇ ਉੱਥੇ ਉਹਨਾਂ ਨੇ ਪਹਿਲਾਂ ਪਟੇ ਫੇਰੇ ਸੁੱਕੇ ਪਟੇ ਫਿਰ ਉਹਨਾਂ ਨੂੰ ਤੌਰ ਤਰੀਕਾ ਪਤਾ ਸੀ ਵੀ ਇਹਨੂੰ ਹੁਣ ਪਾਣੀ ਪਾ ਲਓ ਉਦੋਂ ਉਹ ਪਟੇ ਨੂੰ ਗਿੱਲਾ ਕਰ ਲਓ ਕਿਉਂਕਿ ਉਹਦੀ ਉਹਦੀ ਜਿਹੜੀ ਕਪੈਸਿਟੀ ਹੈ ਮਾਰਨ ਦੀ ਉਹ ਜ਼ਿਆਦਾ ਤੇਜ਼ ਹੋ ਜਾਂਦੀ ਹੈ ਸੋ ਉਹ ਮਾਰ ਕੇ ਉਹਨੇ ਚੰਮ ਢੇੜਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਹੀ ਫਿਰ ਉਹਨਾਂ ਨੇ ਡਾਂਗਾ ਲੜੀ ਹਾਂਜੀ ਐ ਜਿਹੜੀਆਂ 5-5 ਇੰਚ ਦੀਆਂ ਮੋਟੀਆਂ ਡਾਂਗਾ ਉਹਨਾਂ ਨੇ ਦੱਸਿਆ ਜੀ ਵੀ ਉਹ ਫਿਰ ਇਹਨਾਂ ਨੇ ਮੇਰਾ ਥਲੜਾ ਜਿਹੜਾ ਪੋਰਸ਼ਨ ਸੀ ਉਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਪਾ ਕੇ ਇਸ ਤਰੀਕੇ ਨਾਲ ਵੀ ਜਿਵੇਂ ਫੇਕੇ ਰੱਖਤਾ ਤੂ ਉਸ ਤੋਂ ਬਾਅਦ ਉਹਨਾਂ ਨੇ ਇਹ ਭਾਈ ਸਾਹਿਬ ਦੀ ਪਾਰਟਿੰਗ ਸੀ ਫਿਰ ਉਹਨਾਂ ਨੇ ਕੀ ਕੀਤਾ ਵੀ ਜਿਵੇਂ ਉਹ ਵੇਲਣਾ ਲੈ ਕੇ ਉਹ ਲੱਤ ਕਰਕੇ ਤੇ ਲੱਤਾਂ ਉੱਪਰ ਕਰਕੇ ਉਹ ਦੋਵੇਂ ਲੱਤਾਂ ਨੂੰ ਕਹਿੰਦੇ ਵੀ ਉਹਨਾਂ ਨੇ ਇਸ ਤਰੀਕੇ ਨਾਲ ਮੈਸੇਜ ਕੱਲ ਵੀ ਵਿਖਿਆ ਮੈਂ ਆਪ ਵੇਖਿਆ ਮੈਂ ਕਹਿੰਦਾ ਜੇ ਲੱਤ ਤੁਸੀਂ ਪੈਰ ਮਖਾਓ ਥੱਲੇ ਪੈਰਾਂ ਤੇ 7 ਦਿਨ ਹੋ ਗਏ ਨੇ ਹਜੇ ਵੀ ਪੈਰ ਨੀਲੇ ਪਏ ਨਹੀਂ ਔਰ ਇੱਕ ਪੈਰ ਦੇ ਸੱਜੇ ਪਾਸੇ ਮੇਰੇ ਧਿਆਨੇ ਉਹਨਾਂ ਦੇ ਐਡਾ ਵੱਡਾ ਤੁਸੀਂ ਕਹਲੋ ਵੌਂਡ ਹੈ ਵੌਂਡ ਕੀ ਹੈ ਵੀ ਜਿਵੇਂ ਤੁਸੀਂ ਕਹਲੋ ਵੀ ਜਦੋਂ ਇਹਨਾਂ ਨੇ ਡੰਡਾ ਫੇਰਿਆ ਉਹ ਕਹਿੰਦਾ ਡੰਡਾ ਕਦੇ ਟੁੱਟ ਗਿਆ ਉਹ ਤਿੱਖੇ ਡੰਡੇ ਨੂੰ ਵਿੱਚ ਮਾਰਿਆ ਸੋ ਇਹਨਾਂ ਖੂਨ ਖੂਨ ਹੋ ਗਿਆ ਵੀ ਭਾਈ ਸਾਹਿਬ ਇਹ ਵਾਡਿੰਗ ਸੀ ਹੁਣ ਮੈਨੂੰ ਕਿਹਾ ਭਾਈ ਸੰਦੀਪ ਸਣੀ ਨੇ ਵੀ ਭਾਜੀ ਤਿੰਨ ਕਸ਼ੈਰੇ ਮੇਰੇ ਖੂਨ ਨਾਲ ਲੱਤਪੱਟ ਹੋ ਗਏ ਜਿਹੜੇ ਪਾਣੀ ਨਾਲ ਅਸੀਂ ਮੁੰਚੜ ਦੇ ਸੋ ਉਸ ਤੋਂ ਬਾਅਦ 4 ਦਿਨ ਤੱਕ ਉਹਨਾਂ ਨੂੰ ਕਿਸੇ ਨੇ ਵੀ ਮੈਡੀਕਲ ਕੇਅਰ ਨਹੀਂ ਦਿੱਤੀ ਠੀਕ ਕਿਸੇ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ ਕੋਈ ਮਲਮ ਨਹੀਂ ਕੋਈ ਪੱਟੀ ਕੋਈ ਇਲਾਜ ਨਹੀਂ ਕੋਈ 2 ਦਿਨ ਤੱਕ ਇਹਨੇ ਮੈਂ ਰੋਟੀ ਨਹੀਂ ਖਾਧੀ ਔਰ ਝੂਠ ਮਾਰਿਆ ਗਿਆ ਵੀ ਤੁਹਾਨੂੰ ਪਰਿਵਾਰ ਨਾਲ ਬੁਲਾਵਾਂਗੇ ਤਾਂ ਮੈਨੂੰ ਤੇ ਜਦੋਂ ਰੋਟੀ ਖੋਲੀ 7 ਦਿਨ ਤੱਕ ਉਹਨਾਂ ਨੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਅੰਦਰ ਲੋਕਅਪ ਦੇ ਵਿੱਚ ਰੱਖਿਆ ਸੋ ਮੈਂ ਕਹਿ ਸਕਦਾ ਕਿ ਜੋ ਅਸੀਂ ਇਹ ਤਸੱਦਦ ਦੇਖਿਆ ਜਸਪਾਲ ਦੀ ਪ੍ਰੈਜ਼ੈਂਸ ਨੂੰ ਵੀ ਦੇਖਿਆ ਵੀ ਸੀ ਥਰੂ ਦੇਖਿਆ ਉਹਨਾਂ ਨੇ ਸਾਰੇ ਚੀਜ਼ਾਂ ਸਾਨੂੰ ਦਿਖਾਈਆਂ ਨੇ ਮਤਲਬ ਮੈਂ ਕਹਿ ਸਕਦਾ ਕਿ ਮਤਲਬ ਲੂੰਘ ਕੰਡੇ ਜਿਹੜੇ ਸੀ ਉਹ ਖੜੇ ਕਰਨ ਵਾਲੀ ਗੱਲ ਸੀ ਸੋ ਇੰਨਾ ਤਸੱਦਦ ਝੱਲਣ ਤੋਂ ਬਾਅਦ ਜਦੋਂ ਸਾਨੂੰ ਮਿਲੇ ਨੇ ਇੱਕ ਚੀਜ਼ ਦੀ ਮੈਂ ਕਹਾਂਗਾ ਕਿ ਭਾਈ ਸਾਹਿਬ ਦੀ ਅੱਖਾਂ 'ਚ ਪੂਰਾ ਜਲੋਸ ਸੀ ਤੇ ਪੂਰੀ ਚੜ੍ਹਦੀ ਕਲਾ ਸੀ ਪੂਰੀ ਚੜ੍ਹਦੀ ਕਲਾ ਦੀ ਪੂਰੀ ਚੜ੍ਹਦੀ ਕਲਾ ਦੀ ਸੁਣ ਪਰ ਉਹਨਾਂ ਨੇ ਮੈਨੂੰ ਜਾਣ ਵੇਲੇ ਗੱਲ ਕਹੀ ਏ ਵੀ ਸਰ 7 ਦਿਨ ਤਾਂ ਅਜੇ ਹੋ ਗਏ ਵੀ ਮੇਰੇ ਸਿਰ 'ਚ ਤੇ ਮੇਰੀ ਸਾਰੀ ਬੋਡੀ ਦੇ ਵਿੱਚ ਪੇਨ ਹੈ ਮੈਨੂੰ ਹਜੇ ਤੁਸੀਂ ਜਿਵੇਂ ਸੁਣਿਆ ਜਾਂ ਵਕੀਲ ਸਾਹਿਬ ਨੇ ਦੱਸਿਆ ਜੋ ਕਿ ਸਰਦਾਰ ਸੰਦੀਪ ਸਿੰਘ ਸਣੀ ਜੀ ਦਾ ਜਿਹੜਾ ਕੇਸ ਵੀ ਲੜ ਰਹੇ ਆ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਵੀ ਆਇਆ ਵੀ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕੇਸਾਂ ਦੀ ਬਿਆਦਵੀ ਕੀਤੀ ਗਈ ਕਿਸ ਤਰ੍ਹਾਂ ਉਹਨਾਂ ਦੇ ਠੁੱਡੇ ਮਾਰੇ ਗਏ ਅੱਖਾਂ ਦੇ ਉੱਪਰ ਠੁੱਡੇ ਮਾਰੇ ਗਏ ਤੇ ਤਿੰਨ ਵਾਰ ਸੰਦੀਪ ਸਿੰਘ ਸਣੀ ਜੀ ਨੇ ਸਰਦਾਰ ਜੀ ਨੇ ਕਸ਼ਹਰੇ ਬਦਲੇ ਖੂਨ